ਰਾਜੋਆਣਾ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਰਾਜੋਆਣਾ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਜੀਤ। ਰਾਜੋਆਣਾ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ, ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ। ਉਹ ਇੱਕ ਸਗਾ ਦਾ ਪੁੱਤਰਾ ਕਿਵੇਂ ਇੱਥੇ ਪਿਆ? ਬਹਿ ਜਾਓ ਯਾਰ, ਬਹਿ ਜਾਓ, ਫੋਨ ਕਰ ਲਓ ਸਾਰੇ।
ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਸਤਾਈ ਤਰੀਕ ਨੂੰ, ਸਤਾਈ ਮਾਰਚ
ਕਾਲੀ ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ, ਰਾਜੋਆਣਾ ਦੀ ਸੋਚ ਤੇ, ਰਾਜੋਆਣਾ ਦੀ ਸੋਚ ਤੇ।
ਇੱਕ ਮਿੰਟ, ਚੋਕ ਬੰਦ ਕਰੋ ਯਾਰ।
ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ, ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾਬਾਦ। ਰਾਜੋਆਣਾ ਦੀ ਸੋਚ ਤੇ, ਰਾਜੋਆਣਾ ਦੀ ਸੋਚ ਤੇ, ਰਾਜੋਆਣਾ ਦੀ ਸੋਚ ਤੇ ਰਾਜ ਕਰੇਗਾ।
ਭਾਜੀ ਪਿੱਛੇ ਜਾ। ਓ ਭਾਜੀ,
ਓਏ ਤੂੰ ਪਿੱਛੇ ਹੋ ਜਾ। ਰਾਜੋਆਣਾ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਰਾਜੋਆਣਾ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਭਾਜੀ ਮਾੜੇ ਪਿੱਛੇ।
ਸਿੱਖਾਂ ਨਾਲ ਟਕਰਾਏਗਾ, ਦੂਰ ਹੋ ਜਾਏਗਾ। ਸਿੱਖਾਂ ਨਾਲ ਟਕਰਾਏਗਾ, ਦੂਰ ਦੂਰ ਹੋ ਜਾਏਗਾ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਜੇ ਸਿੱਖ ਜਥੇਬੰਦੀਆਂ ਵੱਲੋਂ ਸਰਦਾਰ ਬਲ ਬਲਵੰਤ ਸਿੰਘ ਰਾਜੋਆਣਾ ਜੀ ਦੀ ਚੜ੍ਹਦੀ ਕਲਾ ਵਾਸਤੇ ਅਤੇ ਜੋ ਮਾਰਚ ਉਲੀਕਿਆ ਗਿਆ, ਉਸ ਦੇ ਸੰਬੰਧ ਵਿੱਚ ਸੁਚੇਤ ਕਰਨ ਲਈ, media ਨੂੰ ਇਨਫਾਰਮ ਕਰਨ ਲਈ, ਸਾਰੀ ਸੰਗਤ ਨੂੰ ਇਨਫਾਰਮ ਕਰਨ ਲਈ ਅੱਜ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਦੇ ਨਾਲ ਸਿੱਖ ਜਥੇਬੰਦੀਆਂ ਵੱਲੋਂ ਇੱਕ ਫੈਸਲਾ ਲਿਆ ਗਿਆ, ਜੋ ਸਤਾਈ ਤਰੀਕ ਨੂੰ ਸਵੇਰੇ ਦਸ ਵਜੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਚੜ੍ਹਦੀ ਕਲਾ ਵਾਸਤੇ ਮਾਰਚ, ਚੜ੍ਹਦੀ ਕਲਾ ਮਾਰਚ ਕੱਢਿਆ ਜਾਏਗਾ, ਜੋ ਦਸ ਵਜੇ ਸਵੇਰੇ ਗੁਰਦੁਆਰਾ ਸਿੰਘ ਸਭਾ ਰਾਮਗੜੀਆ ਤੋਂ ਪਟੇਲ ਚੌਂਕ ਤੋਂ ਸ਼ੁਰੂ ਹੋ ਕੇ ਜੇਲ੍ਹ ਚੌਂਕ, ਜੋਤੀ ਚੌਂਕ, ਜੋਤੀ ਚੌਂਕ ਤੋਂ ਰੈਣਕ ਬਾਜ਼ਾਰ, ਮਿਲਾਪ ਚੌਂਕ ਤੋਂ ਹੁੰਦਾ ਗੁਰਦੁਆਰਾ ਦੀਵਾਨ ਸਥਾਨ ਵਿਖੇ ਸਮਾਪਤ ਹੋਏਗਾ। ਸਮੂਹ ਜੇ ਸਿੱਖ ਜਥੇਬੰਦੀਆਂ ਵਾਲਿਓ, ਹਰੇਕ ਗੁਰੂ ਕੇ ਸਿੱਖ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਕੇਸਰੀ ਪੱਗਾਂ ਬੰਨੇ, ਅੱਜ ਤੋਂ ਹੀ ਕੇਸਰੀ ਪੱਗਾਂ ਬੰਨਣੀਆਂ ਸ਼ੁਰੂ ਕਰ ਦੇਣ, ਤਾਂ ਜੋ ਇੱਕ ਸਹੀ ਮੈਸੇਜ ਆ ਸਕੇ। ਸ਼ਾਂਤੀਪੂਰਵਕ ਅਸੀਂ ਆਪਣਾ ਕੰਮ ਕਰਨਾ ਹੈ। ਜੇ ਸਾਨੂੰ ਸ਼ਾਂਤੀਪੂਰਵਕ ਕਰਨ ਦਿੱਤਾ ਗਿਆ, ਜੇ ਕਿਸੇ ਹੋਰ ਤਰ੍ਹਾਂ ਦੀ ਲੋੜ ਪਈ, ਅਸੀਂ ਉਸ ਤਰ੍ਹਾਂ ਵੀ ਕਰਾਂਗੇ। ਸਾਡੀ ਇਹੀ ਬੇਨਤੀ ਹੈ, ਕੇਸਰੀ ਪੱਗਾਂ ਬੰਨਣ, ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਚਲਾਉਣ ਤੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਅੱਜ ਦਾ ਮਾਰਚ ਸੀ, ਕਿਹੜੇ ਬੈਨਰ ਥੱਲੇ ਕੀਤਾ ਗਿਆ?
ਸਿੱਖ ਸ਼ਹਿਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਕੋਈ ਇਹਦੇ 'ਚ ਨਹੀਂ, ਹਰੇਕ ਸਿੱਖ ਇਹਦੇ 'ਚ ਸ਼ਾਮਲ ਹੈ, ਕਿਸੇ ਵੀ ਜਥੇ ਦਾ ਹੋਵੇ ਉਹ ਸਾਰੇ ਸ਼ਾਮਲ।
ਤੁਹਾਡਾ ਨਾਮ ਜੀ?
ਗੁਰਮੀਤ ਸਿੰਘ ਬਿੱਟੂ।